ਇਸ ਕਹਾਣੀ ਦਾ ਮੁੱਖ ਨੇਮ ਹੈ ਬਾਂਦਰ ਅਤੇ ਲੱਕੜਾਂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਪਿੰਡ ਦੇ ਨਾਲ ਲੱਗਦੇ ਹੋਏ ਇੱਕ ਮੰਦਰ ਵਿੱਚ ਇੱਕ ਲੱਕੜਾਂ ਦਾ ਕੰਮ ਚੱਲਦਾ ਸੀ ਅਤੇ ਉੱਥੇ ਲੱਕੜਾਂ ਦਾ ਦਿਨ ਰਾਤ ਹੀ ਕੰਮ ਚੱਲਦਾ ਰਹਿੰਦਾ ਸੀ ਅਤੇ ਚੀੜ ਫਾੜ ਵੀ ਹੁੰਦੀ ਸੀ ਅਤੇ ਉੱਥੇ ਜਿੰਨੇ ਵੀ ਮਜ਼ਦੂਰ ਸਨ, ਉਹ ਦੁਪਹਿਰ ਦਾ ਖਾਣਾ ਖਾਣ ਲਈ ਸ਼ਹਿਰ ਨੂੰ ਜਾਇਆ ਕਰਦੇ ਸਨ, ਕਿਉਂਕਿ ਲਾਗੇ ਕਿਤੇ ਕੋਈ ਵੀ ਖਾਣੇ ਦੀ ਦੁਕਾਨ ਨਹੀਂ ਸੀ। ਇਸ ਕਰਕੇ ਇੱਕ ਦਿਨ ਉਹ ਜਿੱਦਾਂ ਹੀ ਦੁਪਹਿਰ ਹੋਈ ਅਤੇ ਦੁਪਹਿਰ ਦਾ ਖਾਣਾ ਖਾਣ ਲਈ ਸ਼ਹਿਰ ਨੂੰ ਗਏ, ਉੱਧਰ ਇੰਨੇ ਨੂੰ ਇੱਕ ਬਾਂਦਰਾਂ ਦਾ ਟੋਲਾ ਆ ਰਿਹਾ ਸੀ ਅਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਹੀ ਬਾਂਦਰ ਸਨ, ਪਰ ਉਹਨਾਂ ਵਿੱਚੋਂ ਇੱਕ ਬਾਂਦਰ ਬੜਾ ਹੀ ਸ਼ਰਾਰਤੀ ਸੀ, ਜਿਹੜਾ ਕਿ ਇੱਦਾਂ ਦੀਆਂ ਚੀਜ਼ਾਂ ਨਾਲ ਬੜੀਆਂ ਬੜੀਆਂ ਸ਼ਰਾਰਤਾਂ ਕਰਦਾ ਹੁੰਦਾ ਸੀ। ਫਿਰ ਉਹਨਾਂ ਦੇ ਬਾਂਦਰਾਂ ਦੇ ਪ੍ਰਧਾਨ ਨੇ ਕਿਹਾ ਕਿ ਆਪਾਂ ਇੱਥੇ ਨਹੀਂ ਰੁਕਣਾ, ਆਪਾਂ ਕਿਤੇ ਅੱਗੇ ਚੱਲਦੇ ਹਾਂ। ਇੰਨੇ ਨੂੰ ਉਹ ਸ਼ਰਾਰਤੀ ਉਹਨਾਂ ਕੋਲੋਂ ਅੱਖ ਬਚਾ ਕੇ ਉੱਥੇ ਹੀ ਰਹਿ ਗਿਆ ਅਤੇ ਉਹ ਲੱਕੜਾਂ ਨਾਲ ਸ਼ਰਾਰਤਾਂ ਕਰਨ ਲੱਗ ਪਿਆ। ਉਸ ਨੇ ਇੱਕ ਗੱਠੇ ਚੋਂ ਲੱਕੜਾਂ ਕੱਢੀਆਂ ਅਤੇ ਲੱਕੜ ਨੂੰ ਪਾੜਨ ਲੱਗ ਪਿਆ। ਇੰਨੇ ਨੂੰ ਜਦੋਂ ਉਸ ਉਹ ਲੱਕੜ ਨੂੰ ਪਾੜਿਆ ਅਤੇ ਪਾੜੇ ਹੋਏ ਲੱਕੜ ਦੇ ਵਿਚਾਲੇ ਉਸ ਦੀ ਪੂਛ ਆ ਗਈ। ਉਸ ਨੇ ਬੜਾ ਹੀ ਜ਼ੋਰ ਲਾਇਆ, ਪਰ ਪੂਛ ਨਾ ਨਿਕਲੀ। ਇੰਨੇ ਨੂੰ ਉੱਧਰ ਮਜ਼ਦੂਰ ਵੀ ਆ ਗਏ। ਉਸ ਨੇ ਫਿਰ ਹੋਰ ਥੋੜ੍ਹਾ ਜ਼ੋਰ ਲਾਇਆ ਅਤੇ ਉਹ ਪੂਛ ਉਸ ਦੀ ਕੱਟ ਹੋ ਕੇ ਉਸ ਲੱਕੜਾਂ ਦੇ ਵਿਚਾਲੇ ਹੀ ਰਹਿ ਗਈ ਅਤੇ ਉਹ ਰੋਂਦਾ ਕੁਰਲਾਉਂਦਾ ਉਹਨਾਂ ਬਾਂਦਰਾਂ ਕੋਲੋਂ ਭੱਜ ਗਿਆ। ਸਿੱਖਿਆ ਸਾਨੂੰ ਇਸ ਕਹਾਣੀ ਵਿੱਚ ਇਹੀ ਮਿਲਦੀ ਹੈ ਕਿ ਜਿਹੜੇ ਕੰਮ ਦਾ ਸਾਨੂੰ ਪਤਾ ਨਹੀਂ, ਉਹ ਸਾਨੂੰ ਕਦੇ ਨਹੀਂ ਕਰਨਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।